ਫੇਸ 7 ਲਾਈਟਾਂ ਤੇ ਚੱਲ ਰਹੇ SCBC ਮਹਾਪੰਚਾਇਤ ਵੱਲੋਂ ਰਿਜਰਵੇਸ਼ਨ ਚੋਰ ਫੜੋ ਮੋਰਚਾ ਦਾ ਵੱਲੋਂ ਅੱਜ SSP Mohali ਦਾ ਘਿਰਾਵ ਕਰਨਾ ਸੀ, ਪਰ ਪੁਲਿਸ ਵੱਲੋਂ ਮੌਕੇ ਤੇ ਹੀ ਮੋਰਚੇ ਉੱਤੇ ਪਹੁੰਚਿਆ ਗਿਆ। ਜੇ DSP Harsimran Singh ਬੱਲ ਮੋਰਚੇ ਤੇ ਪਹੁੰਚੇ ਅਤੇ ਰਿਜਰਵੇਸ਼ਨ ਚੋਰ ਫੜੋ ਮੋਰਚੇ ਦੀ ਅਗਵਾਈ ਕਰ ਰਹੇ ਸਮਾਜ ਸੇਵੀ ਬਲਵਿੰਦਰ ਕੁੰਬੜਾ ਤੋਂ Memorandum ਲਿੱਤਾ ਅਤੇ ਉਹਨਾਂ ਨੂੰ ਸੁਨਿਸ਼ਚਿਤ ਕੀਤਾ ਕਿ ਜਿਹੜੇ ਵੀ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਉਹਨਾਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਪਾ ਕੇ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇਗਾ। ਜਾਣਕਾਰੀ ਦਿੰਦੇ ਹੋਏ ਸਮਾਜ ਸੇਵੀ ਬਲਵਿੰਦਰ ਕੁੰਬੜਾ ਅਤੇ DSP city 2 Harsimran Singh ਬੱਲ।
ਅਸੀਂ ਅੱਜ ਜਿਹੜਾ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅਸੀਂ 28 ਤਰੀਕ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦਾ ਪਹਿਲਾਂ ਇੱਥੇ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਸੀ। ਉਸ ਤੋਂ ਬਾਅਦ ਲੋਕ ਇਕੱਠੇ, ਜਿਵੇਂ ਅੱਜ ਸੰਗਤ ਇਕੱਠੀ ਹੈ, ਇਕੱਠੇ ਹੋ ਕੇ ਸੰਗਤ ਨੇ 7 ਵਜੇ ਦੀਆਂ ਇੱਥੇ ਲਾਈਟਾਂ ਤੇ ਜਿਵੇਂ ਆਹ ਪੱਤੇ ਪਏ ਨੇ, ਪੱਤੇ ਇਕੱਠੇ ਹੋਏ ਸੀ, ਉਹਦੀ ਜਿਹੜਾ ਪਾ ਕੇ ਅਸੀਂ ਜਿਹੜਾ ਐਲਾਨ ਕੀਤਾ ਸੀ, 10 ਦਿਨ ਦਾ ਅਲਟੀਮੇਟਮ ਦਿੱਤਾ ਸੀ, ਜਿਹੜਾ ਮਾਨਯੋਗ DGP ਸਾਹਿਬ ਨੂੰ, ADGP ਸਾਹਿਬ ਨੂੰ ਤੇ DCਆਂ ਨੂੰ ਵੀ ਇੱਕ ਮੰਗ ਪੱਤਰ ਦੇ ਕੇ ਆਏ ਸੀ ਵੀ ਸਾਡਾ ਇਹ ਮੰਗ ਸਾਡੀ ਮੰਨੋ, ਨਹੀਂ ਤਾਂ ਅਸੀਂ ਫਲਾਣੇ ਇਸ ਤਰੀਕ ਨੂੰ ਅਸੀਂ ਆਹ ਕੰਮ ਜਿਹੜਾ ਕਰਾਂਗੇ 28 ਤਰੀਕ ਨੂੰ। ਪਰ ਲੇਕਿਨ ਇੱਥੇ ਕਹਿੰਦੇ ਤੁਸੀਂ ਜੀ ਜਿਹੜਾ ਵੱਛਾ, ਮੈਂ ਇਹ ਕਹਿੰਦਾ ਸੀ ਵੀ ਜਿਹੜਾ ਵੱਛਾ ਰੱਖਿਆ ਤੁਸੀਂ, ਮਰਿਆ ਹੋਇਆ ਵੱਛਾ ਰੱਖਿਆ ਜੀ, ਗੰਦਗੀ ਪਾ ਦੀ, ਪਰਚਾ ਕਰਤਾ FIR number 14 ਥਾਣਾ ਫੇਸ 8 ਤੇ, ਜੋ ਮੇਰੇ ਤੇ ਤੇ ਮੇਰੇ ਘਰ ਵਾਲੀ ਤੇ ਪਰਚਾ ਕੀਤਾ, ਉਹ ਪਰਚੇ ਨੂੰ ਰੱਦ ਕਰਾਉਣ ਲਈ ਅੱਜ ਅਸੀਂ ਪੁਲਿਸ ਪ੍ਰਸ਼ਾਸਨ ਦਾ, SSP Mohali ਦਾ ਘਿਰਾਓ ਕਰਨਾ ਸੀ। ਅਸੀਂ ਘਿਰਾਓ ਕਰਨ ਵਾਸਤੇ ਇੱਥੇ ਇਕੱਠ ਕੀਤਾ ਸੀ, ਪਰ ਸਾਨੂੰ ਪੁਲਿਸ ਅਫਸਰਾਂ ਦੇ ਫੋਨ ਆਣੇ ਸ਼ੁਰੂ ਹੋਏ ਵੀ ਜੇ ਤੁਹਾਡਾ ਮੰਗ ਪੱਤਰ ਹੈ, ਅਸੀਂ ਪੜਤਾਲ ਕਰਕੇ, ਇਨਕੁਆਇਰੀ ਕਰਕੇ ਉਹ ਤੁਹਾਡਾ ਮਸਲਾ ਜਿਹੜਾ ਸੋਲਵ ਕਰ ਦਾਂਗੇ। ਪਰ ਸਾਨੂੰ ਸਾਡੇ ਸਾਰੀ ਸਾਥੀਆਂ ਨਾਲ ਸਲਾਹ ਕੀਤੀ, ਉਹ ਕਹਿੰਦੇ ਕੋਈ ਗੱਲ ਨਹੀਂ, ਇੱਥੇ ਅਫਸਰ ਆ ਕੇ ਆਪਣੀ ਸਟੇਟਮੈਂਟ ਦੇਣਗੇ, ਵਿਸ਼ਵਾਸ ਦੇਣਗੇ, ਉਹ ਤੁਹਾਡੇ ਰਾਹੀਂ ਜੋ ਕਹਿਣਗੇ ਉਹ ਤੁਸੀਂ ਆਪਣਾ ਆਪ ਸਭ ਦੇ ਸਾਹਮਣੇ ਕਰਨਗੇ ਵੀ ਹਾਂ ਇਹ ਕੇਸ ਕਿਵੇਂ ਹੈ। ਪਰ ਮੇਰਾ ਇਕੱਲੇ ਦਾ ਇਹ ਕੇਸ ਨਹੀਂ ਸੀ, ਨਾਲ ਮੇਰੇ ਪੰਜ ਕੇਸ ਹੋਰ ਵੀ ਸੀ ਅੱਜ ਜਿਹੜੇ। ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਇਹ ਲੋਕਾਂ ਨੇ ਸਾਡੇ, ਅਸੀਂ ਪੱਤੇ ਰੱਖੇ, ਕੱਟੇ ਰੱਖਦੇ ਆ, ਉਹ ਕਹਿੰਦੇ ਗੰਦ ਪਾ ਦੇ, ਪਰ ਲੋਕਾਂ ਦੀ ਪੁਲਿਸ ਨੇ ਜਿਹੜੀ ਜ਼ਿੰਦਗੀ ਤਬਾਹ ਕਰਤੀ। ਕਈ ਕੇਸ ਇਹੋ ਜਿਹੇ ਆ ਥਾਣਾ ਫੇਸ 8 ਦੇ, ਜਿਹੜੀ ਜ਼ਿੰਦਗੀ ਤਬਾਹ ਕਰਤੀ, 307 ਦੇ ਕੇਸ ਨੇ, ਕਿਡਨੈਪਿੰਗ ਦੇ ਕੇਸ ਹੈ, ਜਿਹੜੇ ਬੰਦਿਆਂ ਨੂੰ ਟਰੇਸ ਨਹੀਂ ਕਰਦੇ, ਜਿਹੜੇ ਦੋਸ਼ੀ ਨੇ ਉਹ ਬਾਹਰ ਫਿਰ ਰਹੇ ਆ।
ਤੁਸੀਂ ਕਹਿੰਦੇ ਹੋ ਗਲਤ ਹੋਇਆ ਪਰਚਾ ਜਿਹੜਾ ਤੁਸੀਂ ਮਰਿਆ ਹੋਇਆ ਖੱਲਾ ਲੈ ਕੇ ਆਏ ਹੋ, ਕਿੱਥੋਂ ਲੈ ਕੇ ਆਏ ਹੋ?
ਉਹ ਪਰਚਾ 101% ਗਲਤ ਹੋਇਆ। ਸਾਡਾ ਕਿੱਤਾ ਹੈ, ਅਸੀਂ ਲੋਕ ਆ, ਅਸੀਂ ਐਸਸੀ ਹੈ, ਰਮਦਾਸੀਏ ਹੈ, ਚਮਾਰ ਹੈ, ਸਾਡਾ ਛਿੱਲਣੇ ਦਾ ਕਿੱਤਾ ਹੈ। ਉਹ ਗਲਤ ਕਿਵੇਂ ਹੋਇਆ? ਮਰਿਆ ਵਾ ਡੰਗਰ ਨੂੰ ਕਿਵੇਂ ਹੋਇਆ? ਆ ਸਾਰੀ ਤੁਸੀਂ ਦੇਖਦੇ ਆ, 150 ਘੋੜੇ ਦੀ ਲਿੱਦ ਪਈ ਹੈ, ਫੇਸ 8 ਦੀਆਂ ਲਾਈਟਾਂ ਕੋਲੇ ਖੜੇ ਨੇ, 150 ਘੋੜੇ ਦੀ ਲਿੱਦ ਹੈ ਵੀ ਸਮੈਲ ਉਹਨਾਂ ਦੀ ਜ਼ਿਆਦਾ ਗੰਦਗੀ ਪੱਤੇ ਦੀ ਆ, ਕੱਟੇ ਦੀ ਜ਼ਿਆਦਾ ਗੀ। ਉਹ ਰੱਖਿਆ ਪੱਲੀ ਤੇ, ਤੇ ਉਸੇ ਤਰ੍ਹਾਂ ਚੱਕਦੇ, ਕੋਈ ਛੱਡ ਕੇ ਨਹੀਂ ਗਿਆ। ਜਿਹਦੀ ਵੀਡੀਓ ਬਣੀ ਵੀ ਹੈ, ਸਾਰਾ ਕੁਝ ਬਣੀ ਵੀ ਹੈ। ਇਸ ਪੁਲਿਸ ਨੇ ਝੂਠਾ ਪਰਚਾ ਕਰਿਆ, ਕਹਿੰਦੇ ਜੀ 9 ਫੇਸ ਜਿਹੜਾ ਮਜੈਸਟਿਕ ਹੋਟਲ ਹੈ, ਉਹਦੇ ਕੋਲ ਨੂੰ ਉਹਦੇ ਘਰ ਵਾਲੀ ਤੇ ਬਲਵਿੰਦਰ ਸਿੰਘ ਕੱਟਾ ਵੱਛੇ ਜਿਹੜੇ ਲੈ ਕੇ ਲੰਘੇ, ਖੱਲਾਂ ਲੰਘੀਆਂ, ਤੇ ਸਾਡੇ ਕੋਲ ਵੀਡੀਓ ਪਈ ਹੈ, ਇਸ SHO ਦੇ ਖਿਲਾਫ ਵੀਡੀਓ ਪਈ ਸਾਡੇ ਕੋਲੇ ਵੀ ਜਿਹੜਾ ਚੱਕ ਰਹੇ ਉਸ ਟਾਈਮ SHO Sohana ਖੜਿਆ ਤੇ ਦੋ ASI ਨਾਲ ਖੜੇ, ਜਿੱਥੋਂ ਅਸੀਂ ਕੱਟਾ ਚੱਕ ਰਹੇ, ਸਾਰਾ ਕੁਝ ਹੈ, ਪਰ FIR 'ਚ ਲਿਖ ਰਹੇ 9 ਫੇਸ ਤੋਂ ਲੈ ਕੇ ਆਏ, ਸਾਰਾ ਕੁਝ ਲੈ ਕੇ ਆਏ। ਜਿਹਦੀਆਂ ਸਾਰੀਆਂ ਰਿਕਾਰਡਿੰਗਾਂ, ਸਾਰੀਆਂ ਫੁਟੇਜ ਸਾਡੇ ਕੋਲ ਹੈ। ਇਸ SHO ਦੇ ਖਿਲਾਫ, ਪੁਲਿਸ ਦੇ ਖਿਲਾਫ ਸਾਡਾ ਸੰਘਰਸ਼ ਚੱਲੂਗਾ, ਜਾਂ ਸਾਡਾ ਇਹ ਜਿਹੜਾ ਪਰਚਾ ਇਹ ਤੁਹਾਡੇ ਰਾਹੀਂ ਜੇਕਰ ਪੁਲਿਸ ਕਰਦੀ ਹੈ ਤਾਂ ਉਹਨਾਂ ਦਾ ਧੰਨਵਾਦ, ਜੇਕਰ ਨਹੀਂ ਕਰਦੀ ਤਾਂ ਅਗਲਾ ਸੰਘਰਸ਼ ਚੱਲੂਗਾ।
ਬੇਸਿਕਲੀ ਜਿਹੜੀ ਹੈਗਾ, ਇਹਨਾਂ ਦੇ ਅਸੀਂ ਮੰਗ ਪੱਤਰ ਲੈ ਲਿਆ, ਇਹਨੂੰ ਗੌਰ ਨਾਲ ਵਾਚ ਕੇ ਤੇ ਜੋ ਵੀ ਇਹਨਾਂ ਦੀਆਂ ਮਿਸਲਨ ਮੈਂ ਆਪਣੇ ਤੌਰ ਤੇ ਜਿੰਨੇ ਵੀ ਇਹਦੇ ਵਿੱਚ ਪੁਆਇੰਟਸ ਹੈ, ਸਾਰੇ ਚੈੱਕ ਕਰਕੇ ਤੇ ਉੱਚ ਅਫਸਰਾਂ ਨਾਲ ਗੱਲ ਕਰਕੇ, ਐਸਐਸਪੀ ਸਾਹਿਬ ਨਾਲ, ਜੋ ਵੀ ਇਹਨਾਂ ਦੇ ਗ੍ਰੀਵੈਂਸਸ ਹੈ, ਉਹ ਦੂਰ ਕਰ ਦਿੱਤੇ ਜਾਣ।
DSP ਸਾਹਿਬ, ਕਈ ਇਹੋ ਜਿਹੇ ਪੀੜਿਤ ਇੱਥੇ ਆਏ ਨੇ ਜਿਹੜੇ ਇੱਥੇ ਮੀਡੀਆ ਦੇ ਸਾਹਮਣੇ ਵੀ ਇਹ ਦਾਅਵੇ ਕਰ ਰਹੇ ਕਿ ਜੇ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਸੁਸਾਈਡ ਕਰ ਲੈਣਗੇ। ਕਿਆ ਪੁਲਿਸ ਦਾ ਰਵੱਈਆ ਇੰਨਾ ਖਰਾਬ ਹੋ ਗਿਆ ਪੰਜਾਬ 'ਚ, ਖਾਸ ਕਰਕੇ ਗੱਲ ਕੀਤੀ ਜਾਵੇ, ਕਿ ਲੋਕ ਸੁਸਾਈਡ ਕਰਨ ਤੇ ਮਜਬੂਰ ਹੋ ਜਾਣ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਵੀ ਇਹਦੇ ਤੇ ਅਸੀਂ ਜਿਹੜਾ ਮੌਕਾ ਜਿਹੜਾ ਉਹਨਾਂ ਨੇ ਦੱਸਿਆ, ਉਹ ਮੈਂ ਹੁਣੇ ਹੀ ਐਸਐਚਓ ਸਾਹਿਬ ਨੂੰ ਇਨਸਟਰਕਸ਼ਨ ਦੇ ਦਿੱਤੀ ਹੈ ਵੀ ਸਾਰਾ ਮੌਕਾ ਵੇਖ ਕੇ ਜੋ ਵੀ, ਕਿਉਂਕਿ ਇਹ ਨਹੀਂ ਗੱਲ ਹੁੰਦੀ ਵੀ ਜੇਕਰ ਕੋਈ ਟੈਕਨੀਕਲ ਇਸ਼ੂ ਹੋਊਗਾ ਉਹਦੇ ਵਿੱਚ, ਜਿਹੜਾ ਕੋਰਟ ਦਾ ਮਸਲਾ ਹੋਏ ਉਹ ਕੋਰਟ ਹੀ ਹੱਲ ਕਰੂਗੀ ਤੇ ਜਿਹੜਾ ਸਾਡੇ ਲਾਇਕ ਹੋਊਗਾ ਉਹ ਅਸੀਂ ਕਰਦੇ ਹਾਂ।
ਇਹਨਾਂ ਨੇ ਪ੍ਰਦਰਸ਼ਨ ਕੀਤਾ ਸੀ ਪਸ਼ੂ ਰੱਖ ਕੇ, ਇਹਨਾਂ ਦੇ ਖੱਲ ਰੱਖ ਕੇ, ਉਹ ਪਰਚਾ ਦਰਜ ਹੋਇਆ ਸੀ, ਉਹਦੇ ਅੱਗੇ ਵੀ ਐਕਸ਼ਨ ਹੋ ਰਿਹਾ ਕੁਝ ਜਾਂ?
ਨਹੀਂ, ਹਾਂਜੀ, ਉਹੀ ਉਹਦੇ ਵਿੱਚ ਸੀਗੀ, ਕਿਉਂਕਿ ਪੀਪਲ ਫਾਰ ਐਨੀਮਲ ਦੀ ਇੱਕ ਉਹ ਸੀਗੀ ਜਿਨ੍ਹਾਂ ਨੇ ਇਹ ਕਿਹਾ ਸੀਗਾ ਵੀ ਜਿਹੜੀਆਂ ਖੱਲਾਂ ਰੱਖ ਨਹੀਂ ਸਕਦੇ, ਜਿਹਦੇ ਕਰਕੇ ਕਰੂਅਲਟੀ ਐਕਟ ਦਾ ਪਰਚਾ ਹੋਇਆ ਸੀਗਾ। ਉਹਨੂੰ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਵੇਖ ਲਾਂਗੇ ਵੀ ਕੀ ਕਿਹੜੇ ਉਹਦੇ ਤੇ ਜਾਊਗਾ।